ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੀ ਦੁੱਧ ਵਾਲੀ ਮਹਿ ਦਿਖਾਉਣੀ ਆ, ਦੁੱਲ ਮੱਝ ਜਿਹੜੀ ਸੂਣ ਨੂੰ ਹਾਜ਼ਰਾ। ਤੇ ਬਾਕੀ ਵੀਰ ਦੇ ਪਸ਼ੂ ਵਗੈਰਾ ਦੇਖੋ ਵੀ ਕਹਿੰਦੇ ਬਾਬਾ ਸਾਰੇ ਹੀ ਰੱਖੇ ਹੋਏ, ਜਿਹੜੇ ਸਿਲੈਕਟਡ ਚੰਗੇ ਪਸ਼ੂ ਰੱਖੇ ਹੋਏ ਆ। ਕਿਹੜੇ ਸੀਮਨ ਤੋਂ ਗੱਭਣਾ, ਕਿੰਨਾ ਦੁੱਧ ਦਿੱਤਾ, ਮੇਨ ਗੱਲ ਸਟਾਰਟਿੰਗ ਦੱਸਦੀ ਕਿ ਦੁੱਲ ਮੱਝ ਬਹੁਤ ਘੱਟ ਮਿਲਦੀ ਆ, ਇਹ ਫੋਰ ਸੇਲ ਆ। ਬਾਕੀ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਪੁੱਛਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਇਕਬਾਲ ਸਿੰਘ ਆ, ਪਿੰਡ ਧੂਰਕੋਟ ਰਣਸੀਂਹ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲੇ ਤੋਂ ਦੋ ਢਾਈ ਕਿਲੋਮੀਟਰ ਦੀ ਆ ਨਾ।
ਹਾਂਜੀ ਹਾਂਜੀ, ਨਿਹਾਲ ਸਿੰਘ ਵਾਲੇ ਦੇ ਨਾਲ ਆ ਜੀ।
ਤੇ ਬਾਈ ਜੀ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਜ਼ੀਰੋ ਸੈਂਤੀ ਇਕਿਆਸੀ ਅੱਠ ਇਕਹੱਤਰ।
ਅਠਾਨਵੇਂ ਜ਼ੀਰੋ ਸੈਂਤੀ ਇਕਿਆਸੀ ਅੱਠ ਸੌ ਇਕਹੱਤਰ।
ਇਕਿਆਸੀ ਅੱਠ ਇਕਹੱਤਰ। ਇਕਹੱਤਰ, ਹਾਂਜੀ।
ਤੇ ਪਸ਼ੂ ਪੱਤਰੇ ਦੇਖਿਆ ਤਕਰੀਬਨ ਫਿਰ ਸਾਰੇ ਚੰਗੇ ਹੀ ਆ ਹਨਾ?
ਹਾਂਜੀ, ਚੰਗੇ ਚੰਗੇ ਆਪਣੇ ਆਪ ਦੇ ਸੀਮਨ ਲਵਾ ਕੇ ਤਿਆਰ ਤਿਆਰ ਕੀਤੇ ਹੋਏ ਆ ਜੀ ਪਹਿਲਾਂ ਤੋਂ।
ਠੀਕ ਹੈ। ਕਹਿ ਕਿੰਨੇ ਕੁ ਦੁੱਧ ਤੱਕ ਮੈਂ ਚੋਲੀ ਆਪਾਂ ਫਿਰ ਘਰੇ?
ਬਹੁਤ ਟਾਈਮ ਹੋ ਗਿਆ ਜਾਣੀ ਕਿ ਇਹਨਾਂ ਨੂੰ ਤਿਆਰ ਕਰਦਿਆਂ ਨੂੰ ਜੀ। ਮੰਨ ਕੇ ਚੱਲੋ ਆਪਣੇ ਕੋਲੇ ਆਈ ਆ ਵੀਹ ਸੱਤ ਸੌ ਤਾਈਂ ਬਈ।
ਵੀਹ ਕਿਲੋ ਤੱਕ ਵਾਲੀ।
ਹਾਂਜੀ, ਵੀਹ ਕਿਲੋ ਤਾਈਂ ਆਪਣੇ ਕੋਲੇ ਮੱਝਾਂ ਹੈਗੀਆਂ ਜੀ।
ਅੱਛਾ, ਇੱਕ ਝੋਟੀ ਦੱਸਦੇ ਪਏ ਆ, ਉਹ ਵੀਹ ਕਿਲੋ ਵਾਲੀ ਮੈਂ ਦੀ ਕੱਟੀ ਆਪਣੇ।
ਹਾਂਜੀ ਹਾਂਜੀ ਹਾਂਜੀ, ਉਹ ਢੁੱਡੀ ਕਹਿੰਦਾ ਵੀਹ ਸੱਤ ਸੌ ਮੱਝ ਨੇ ਦੁੱਧ ਦਿੱਤਾ ਹੀ ਨੀਲੀ ਰਾਵੀ ਨੇ ਚੜੈਕ ਵੇਲੇ ਤੇ ਜੀ।
ਅੱਛਾ ਅੱਛਾ, ਉਹਦੀ ਕੱਟੀ ਆ ਗਈ ਜੀ।
ਹਾਂ, ਉਹ ਉਹਦੀ ਕੱਟੀ ਹੈ, ਹਾਂਜੀ। ਇਹ
ਕਿੰਨੇ ਦੁੱਧ ਤੇ ਚੱਲੀ ਆ ਵੀਰੇ ਇਹ?
ਇਹ ਮੰਨ ਕੇ ਚੱਲੋ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਤੋਂ ਚੱਲੀ ਆ ਹੁਣ, ਦੂਜਾ ਸੂਆ ਸੂਈ ਵੀ।
ਅੱਛਾ, ਦੂਜੇ ਸੂਏ ਇਹਨੇ ਸਤਾਰਾਂ ਕਿਲੋ ਦੁੱਧ ਦਿੱਤਾ ਜੀ।
ਹਾਂ ਹਾਂਜੀ ਹਾਂਜੀ।
ਸੋ ਵੀਰੋ ਬਾਕੀ ਦੇਖੋ ਤੇ ਬਾ
ਉਹ ਪੀਸੀ ਪੰਜ ਸੌ ਚੁਹੱਤਰ ਦੀ ਨਾਲ ਬੈਠੀ ਹੈ ਜੀ।
ਅੱਛਾ, ਜਿਹੜੀ ਬੈਠੀ ਆ ਨਾਲ, ਇਹਨੇ ਕਿੰਨਾ ਕੁ ਦੁੱਧ ਪਾਇਆ?
ਹਾਂਜੀ ਹਾਂ, ਇਹ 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 ਵੀ ਪਹਿਲੇ ਸੂਏ ਆ ਜੀ।
ਠਾ ਦੀ ਮਾੜਾ ਜਿਹਨੂੰ ਵੀ।
ਦੇਖੋ ਇਹਦਾ ਕਾਤੀ।
ਅੱਛਾ, ਪਲੂਣ ਪਹਿਲਾ ਸੂਆ ਸੂਈ ਆ ਇਹ।
ਹਾਂਜੀ ਹਾਂਜੀ, ਇਹਦੇ ਥੱਲੇ ਵੀ ਚੌਦਾਂ ਕਿਲੋ ਦੁੱਧ ਆ ਜੀ ਪਲੂਣ ਥੱਲੇ।
ਇਹ ਅੱਛਾ, ਪਲੂਣ ਥੱਲੇ ਚੌਦਾਂ ਕਿਲੋ ਦੁੱਧ।
ਹਾਂਜੀ ਹਾਂ।
ਤੇ ਬਾਕੀ ਰਾਹ ਝੋਟੀ ਦੇਖੋ ਯਾਰ, ਕੋਈ ਅਣਮੁੱਲੀਆਂ ਚੀਜ਼ਾਂ ਤਿਆਰ ਹੁੰਦੀਆਂ ਜਮਾਂ ਹਨਾ। ਤੇ ਕਹਿੰਦਾ ਵਾ ਅੱਗੇ ਬਰੀਡ ਆਪਾਂ ਨੂੰ ਦੇ ਰਹੀ ਹੈ ਝੋਟੀ।
ਹਾਂਜੀ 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 ਹਾਂ।
ਮੱਝ ਆਪਾਂ ਸੇਲ ਕਰਤੀ, ਕੱਟੀ।
ਹਾਂਜੀ, ਇਹਦੇ ਮਗਰ ਕੱਟੀ ਹੈਗੀ ਪਾਕਿਸਤਾਨ ਦੀ, ਉਹ ਆਪਣਾ ਜੱਟ ਬੁੱਲ ਸੀ ਆ, ਉਹਦੀ ਆਈ ਜੀ।
ਅੱਛਾ, ਉਹਦੀ ਕੱਟੀ ਆ ਗਈ।
ਹਾਂਜੀ
ਅੱਛਾ, ਕਹਿੰਦਾ ਵਾ ਕੱਲੇ ਕੱਲੇ ਦਾ ਰਿਕਾਰਡ, ਬਾਇਓ ਡਾਟਾ ਸਾਰਾ ਆਪਣੇ ਕੋਲੇ ਆ।
ਹਾਂਜੀ, ਕੱਲੀ ਕੱਲੀ ਮੱਝ ਦਾ ਰਿਕਾਰਡ ਹੈ ਜੀ। ਕੋਲੇ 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 ਜੀ।
ਤੇ ਫਿਰ ਆਹ ਕਿੰਨੇ ਕਿਤੇ ਚੱਲੀ ਆਪਣੀ?
ਆਹ ਜੀ, ਇਹ ਦਿੰਦੀ ਆ ਜੀ ਉੱਨੀ ਕਿਲੋ ਦੁੱਧ ਸੱਜਰ, ਉੱਨੀ ਕਿਲੋ ਦੁੱਧ ਜਮਾ।
ਹਾਂਜੀ। ਅੱਛਾ, ਉੱਨੀ ਕਿਲੋ ਦੁੱਧ।
ਹਾਂਜੀ ਹਾਂ, ਛੋਟੀ ਆ।
ਦੇਖਣ ਨੂੰ ਮੈਂ ਯਾਰ ਛੋਟੀ ਜਿਹੀ ਲੱਗ।
ਹਾਂਜੀ ਹਾਂ, ਦੇਖਣ ਨੂੰ ਛੋਟੀ ਆ, ਜਦੋਂ ਤਿਆਰ ਹੁੰਦੀ ਆ ਇਹ ਮੱਝ ਤੋਂ ਬਾਅਦ ਲੇਵਾ ਲੈ ਕੇ ਉੱਠਿਆ ਨਹੀਂ ਜਾਂਦਾ, ਇੰਨਾ ਲੇਵਾ ਕੱਢਦੀ ਆ।
ਅੱਛਾ, ਸੋ ਫਿਰ ਮਿਲਕ ਮੇਨ ਵਗੈਰਾ ਦੇਖੋ, ਵਿੱਚ ਬੰਦੇ ਸੁਨੱਖੇਪਣ ਮਗਰ ਜਾ ਵੜਦੇ ਆ। ਉਹ ਗੱਲ ਵੀ don't ਜੱਜ the books without its cover, ਕਿਤਾਬਾਂ ਨੂੰ ਕੱਲਿਆ ਜਿਲਦਾਂ ਦੇਖ ਕੇ ਨਹੀਂ ਜੱਜ ਕਰਨਾ ਚਾਹੀਦਾ, ਤੇ ਥੱਲੋਂ ਪਤਾ ਲੱਗਦਾ ਵੀ ਕੀ ਗੱਲਬਾਤ ਆ।
ਹਾਂਜੀ, ਹੁਣ ਤਾਂ ਤੋਕੜ ਤੇ ਗੱਭਣਾ ਚਾਰਾਂ ਪੰਜਾਂ ਮਹੀਨਿਆਂ ਦੀ ਏ।
ਅੱਛਾ, ਵਧੀਆ ਚੰਗਾ ਦੁੱਧ ਕੱਢਿਆ।
ਹਾਂਜੀ ਹਾਂ ਹਾਂਜੀ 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 ਖਾਉਂ ਹਾਂਜੀ, ਇਹ ਮੀਣੀ ਹੈ ਜੀ।
ਅੱਗੇ ਫਿਰ ਇੱਕ ਮੀਣੀ ਵੀ ਰੱਖੀ ਬੈਠਾ ਹੈ, ਇਹ ਕਿੱਥੇ ਕਿ ਚਲੀ ਗਈ ਫਿਰ ਦੁੱਧ ਤੇ?
ਇਹ ਬਾਈ ਸਤਾਰਾਂ ਕਿਲੋ ਦੁੱਧ ਦਾ ਸੱਜਰ ਦਾ, ਇਹ ਵੀ ਤੋਕੜ ਹੋਈ ਵੀ ਆ ਹੁਣ।
ਅੱਛਾ, ਕਹਿੰਦਾ ਫਿਰ ਪੰਦਰਾਂ ਤੋਂ ਘੱਟ ਵਾਲੀ ਮੈਂ ਪਰ ਰੱਖੀ ਨਹੀਂ।
ਹਾਂਜੀ, ਨਾ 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 ਜੀ, ਆਹ ਦੋ ਦੰਦ ਸੂਈ ਸੀ ਨਵਾਬ ਦੀ ਕੱਟੀ ਆਪਣੇ ਕੋਲੇ, ਇਹ ਵੀ ਪੰਦਰਾਂ ਕਿਲੋ ਪਲੂਣ ਦਾ ਦੁੱਧ ਦਿੱਤਾ ਵਾ, ਹੁਣ ਡਰਾਈ ਆ ਇਸ ਟਾਈਮ, ਗੱਭਣ ਆ ਜੀ।
ਅੱਛਾ ਅੱਛਾ, ਨਵਾਬ ਵਾਲੀ ਪਹਿਲੇ ਸੂਏ,
ਹਾਂਜੀ, ਪੰਦਰਾਂ ਕਿਲੋ ਦੁੱਧ ਦਿੱਤਾ ਵਾ ਇਹਦਾ ਜੀ।
ਬਾਕੀ ਬਾਡੀ ਬਣਤਰ ਬੜੀ ਤਕੜੀ ਹੈ ਹਨਾ,
ਦੋ ਦੰਦ ਸੀਗੀ, ਹੁਣ ਚਾਰ ਦੰਦ ਹੋਈ ਹੋਣੀ ਆ ਜੀ ਇਹ।
ਦੂਜੇ ਸੂਏ ਲਈ ਤਿਆਰ ਆ।
ਹਾਂਜੀ, ਦੂਜੇ ਸੂਏ ਨੂੰ ਗੱਭਣ ਆ ਜੀ ਹੁਣ।
ਅੱਛਾ, ਹੁਣ ਆਪਾਂ ਜਿਹੜੀ ਕੱਟੀ ਵੇਚਣੀ ਆ ਮੱਝ ਹਨਾ, ਤੇ ਸਿੰਗਾ ਸੁੰਗਾ ਦੀ ਬੜੀ ਤਗੜੀ ਤੇ ਬਾਕੀ ਦੁੱਲ।
ਹਾਂਜੀ, ਹਾਂਜੀ, ਦੁੱਲ ਮੱਝ ਜੀ।
ਇਹ ਫਿਰ ਦੁੱਲ ਆਪਾਂ ਲਿਆਏ ਸੀਗੇ?
ਹਾਂਜੀ, ਪਹਿਲੇ ਸੂਏ ਲੈ ਕੇ ਆਏ ਸੀ ਆਪਣੇ ਕੋਲੇ।
ਅੱਛਾ, ਪਹਿਲੇ ਸੂਏ ਆਪਾਂ ਖਰੀਦੀ ਸੀ।
ਹਾਂਜੀ, ਇਹ ਇੱਕ ਹੋਰ ਖਾਸੀਅਤ ਹੈ, ਇਹ ਦਿੰਦੀ ਕੱਟੀਆਂ ਹੀ ਆ ਜੀ। ਤਿੰਨ ਸੂਏ ਆਪਣੇ ਕੋਲੇ ਸੂਈ ਆ, ਤਿੰਨੇ ਸੂਏ ਕੱਟੀਆਂ ਹੀ ਦਿੱਤੀਆਂ ਨੇ।
ਅੱਛਾ, ਪਹਿਲੇ ਸੂਏ ਤੋਂ ਦੱਸਦਾ ਵੀ ਦੁੱਲ ਹੀ ਕੱਟੀ ਦਿੱਤੀ
ਹਾਂ, ਕੱਟੀਆਂ ਪਹਿਲੇ ਸੂਏ ਦੁੱਲ ਕੱਟੀ ਸੀ ਇਹਦੀ, ਦੂਜੇ ਸੂਏ ਵਾਲੀਆਂ ਆਪਣੇ ਕੋਲੇ ਕੱਟੀਆਂ ਖੜੀਆਂ ਇਹਦੀਆਂ।
ਜੀ। ਜੀ, ਕਿੰਨਾ ਦੁੱਧ ਪਾਇਆ ਇਹਨੇ?
ਤੇ ਦੁੱਧ ਇਹ ਦਿੰਦੀ ਆ ਬਈ ਚੌਦਾਂ ਕਿਲੋ।
ਅੱਜ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ?
ਦਿਨ ਇਹਦੇ ਰਹਿ ਗਿਆ ਹਫਤਾ ਸੂਣ ਦਾ ਜੀ।
ਅੱਛਾ, ਇੱਕ ਹਫ਼ਤਾ ਸੂਣ ਚ ਬਾਕੀ ਤੇ ਚੌਦਾਂ ਕਿਲੋ ਦੁੱਧ ਹਨਾ।
ਹਾਂਜੀ, ਤੇ ਬਾਕੀ ਇਹ ਹੋਰ ਆਈ ਇੱਕ ਗੱਲ, ਇਹ ਦੁੱਧੋਂ ਡਰਾਈ ਕਰਨੀ ਪੈਂਦੀ ਆ।
ਅੱਛਾ, ਕਹਿੰਦਾ
ਹਾਂ, ਡੇਢ ਮਹੀਨਾ ਪਹਿਲਾਂ ਡਰਾਈ ਕੀਤੀ ਆ ਦੁੱਧੋਂ, ਮੰਨ ਕੇ ਚੱਲੋ ਟੀਕਾ ਨਹੀਂ ਲਵਾਉਂਦੀ ਇਹ।
ਅੱਛਾ ਕਹਿੰਦਾ ਭਾਵੇਂ ਇੱਕ ਤਰ੍ਹਾਂ ਦੀ ਅਮਰੀਕਨ ਗਾਂ ਹੀ ਆ।
ਹਾਂਜੀ ਹਾਂ, ਜਾਣੀ ਕਿ ਟੂਬਾਂ ਚੜਾ ਕੇ ਡਰਾਈ ਕਰਨੀ ਪਊ ਇਹ।
ਤੇ ਰੇਟ ਰੂਟ ਇਹਦਾ ਕੀ ਰੱਖਿਆ?
ਰੇਟ ਆਪਾਂ ਫੋਨ ਤੇ ਕਰ ਲਾਂਗੇ।
ਕੋਈ ਬਾਹਲਾ ਤਾਂ ਨਹੀਂ ਕਰਦਾ?
ਨਾ ਨਾ ਜੀ, ਬਾਹਲਾ ਨਹੀਂ ਕਰਦੇ।
ਕਿਉਂਕਿ ਮੂਹਰੇ ਮੱਝਾਂ ਵਾਲੀਆਂ ਪੈਣੀਆਂ ਦਿਖਾ ਦਿਆਂ ਤੂੰ।
ਮੱਝ ਦੇ ਹਿਸਾਬ ਨਾਲ, ਬਰੀਡ ਦੇ ਹਿਸਾਬ ਨਾਲ ਬਰੀਕੀ ਵੇਖੋ ਜੀ ਇਹਦੀ।
ਆਹ ਕੀ ਬਾਤਾਂ ਯਾਰ, ਇਹੋ ਜਿਹੀ ਮੈਂ ਨਜ਼ਾਰੇ ਦਿੰਦੀ ਆ, ਘਰ ਘਰ ਖੜੀ ਆ ਕਿਤੇ।
ਆਹ ਵੇਖੋ ਜੀ ਬਰੀਕੀ ਇਹਦੀ।
ਤੇ ਹੁਣ ਫਿਰ ਟੀਕਾ ਕਿਹੜਾ ਲੱਗਿਆ ਹੋਇਆ ਇਹਦੇ?
ਇਹਦੇ ਲੱਗਿਆ ਵਾ ਸਮਰਾਟ ਥੇਮ ਕੇਰੀਆਂ ਦਾ ਟੀਕਾ।
ਅੱਛਾ, ਸਮਰਾਟ ਥੇਮ ਗੇਰੀਆਂ ਦਾ, ਉਹ ਤੋਂ ਗੱਬਣਾ
ਹਾਂਜੀ, ਸਮਰਾਟ ਥੇਮ ਕੇਰੀਆਂ। ਹਾਂਜੀ, ਉਹ ਤੋਂ ਗੱਭਣਾ ਸਟਰਾਂਗ ਵਗੈਰਾ ਆਪਣੇ ਕੋਲੇ ਸਾਰੇ ਹੈਗੇ ਆ, ਰਿਕਾਰਡ ਮਿਲੂਗਾ।
ਜੀ।
ਸੀਲ ਇੰਨੀਆਂ ਗਾਲਾਂ ਵੇਖੋ ਹਜੇ ਵੀ ਕਰੀ ਜਾਂਦੀ ਹੈ ਕੋਈ ਚੱਕਰ।
ਤੋਰੀ ਬਾਹਰ ਨੂੰ। ਸੋ ਵੀਰੋ ਬਾਡੀ ਬਾਂਤਰ ਵਗੈਰਾ ਦੇ ਬਾਕੀ ਮੈਂ ਨਾ ਤੋਰਾ ਦੇਖੋ, ਗਲ ਚੋਂ ਰੱਸਾ ਫੜ ਲਿਆ ਵੀ ਕਹਿੰਦਾ ਵੀ ਜਿੱਥੇ ਜੀ ਕਰਦਾ ਉੱਥੇ ਖੜਾ ਲਓ ਜਮਾ ਹਨਾ।
ਹਾਂਜੀ ਹਾਂਜੀ ਹਾਂ।
ਸੋ ਯਾਰ ਝੋਟੀ ਦੇਖੋ ਯਾਰ, ਕਿਆ ਬਾਤਾਂ। ਸੂਆ ਤਾਂ ਸੂੰਦੀ ਆ ਚੌਥਾ ਇਸ ਵਾਰ, ਤਿੰਨ ਸੂਏ ਬਾਈ ਨੇ ਦੁੱਧ ਘਰ ਪੀ ਲਿਆ, ਪਹਿਲੇ ਸੂਏ ਪਲੂਣ ਲੈ ਕੇ ਆਇਆ ਸੀਗਾ। ਤੇ ਬਾਕੀ ਬਾਡੀ ਬਾਂਤਰ, ਬਾਡੀ ਸਟਰਕਚਰ ਵਗੈਰਾ, ਤੇ ਕਹਿੰਦਾ ਬਾ ਕਿਸੇ ਪਾਸਿਓ ਹੱਥ ਧਰਾ ਵਾਲਾ ਕੰਮ ਤਾਂ ਹੈ ਹੀ ਨਹੀਂ ਹਨਾ।
ਨਾ ਨਾ ਬਈ, ਜਿਵੇਂ ਮਰਜ਼ੀ ਖੜਾ ਕੋਈ ਹੋਰ ਆਪਦੇ ਕਿੱਲੇ ਤੇ ਹੀ ਜਾਊ ਉੱਥੇ ਹੁਣੇ।
ਸੋ ਕਿਆ ਬਾਤ ਹੈ। ਸੋ ਆਹ ਦੇਖੋ ਯਾਰ, ਆਹ ਹੁੰਦਾ ਸੁਨੱਖਾਪਣ ਪਸ਼ੂ ਦੇ, ਸੁਨੱਖਾਪਣ ਤੇ ਨਾਲ ਕਰੈਕਟਰ ਵੀ ਚਾਹੀਦਾ। ਕਹਿੰਦੇ ਮੰਨ ਕੇ ਚੱਲ ਵੀ ਫੁੱਲ ਕੰਡਿਆਂ ਚੁੱਕਦਾ ਉਹ ਗੱਲ, ਇਹਦਾ ਮੰਨ ਕੇ ਚੱਲ ਵੀ ਬਿਨਾਂ ਕੰਡਿਆਂ ਤੋਂ ਫੁੱਲ ਉੱਗਿਆ ਵਾ ਹਨਾ।
ਹਾਂਜੀ ਹਾਂਜੀ ਹਾਂ।
ਤੇ ਨੰਬਰ ਬੋਲ ਜੀ ਭਰਾ ਦੁਬਾਰੇ ਆਪਣਾ।
ਅਠਾਨਵੇਂ ਜ਼ੀਰੋ ਸੈਂਤੀ ਇਕਿਆਸੀ ਅੱਠ ਇਕਹੱਤਰ, ਇਕਿਆਸੀ ਅੱਠ ਇਕਹੱਤਰ ਇਕਹੱਤਰ।
ਅਠਾਨਵੇਂ ਜ਼ੀਰੋ ਸੈਂਤੀ ਇਕਿਆਸੀ ਅੱਠ ਇਕਹੱਤਰ।
ਹਾਂਜੀ
ਅੱਛਾ, ਇਹਦੇ ਦੋ ਹੁਣ ਤੂੰ ਕੱਟੀਆਂ ਰੱਖ ਲਈਆਂ, ਰਵਾ ਰੱਖ ਲਿਆ ਕਹਿੰਦਾ ਬਾਬੂ ਕਰੇ।
ਹਾਂਜੀ ਹਾਂਜੀ, ਇਹਦੀਆਂ ਦੋ ਕੱਟੀਆਂ ਆਪਣੇ ਕੋਲੇ ਆ ਜੀ।
ਬਾਕੀ ਹੁਣ ਤੇਰੇ ਇੱਥੇ ਪਰ ਉਹਨੇ ਕ ਮੱਝਾਂ ਖੜਦੀਆਂ
ਮੱਝੋਂ। ਹਾਂਜੀ ਹਾਂ, ਤਾਂ ਹੀ ਘਟਾਉਣ ਲੱਗਿਆ ਵੀ ਮਗਰ ਆ ਸਾਰੀਆਂ ਕੱਟੀਆਂ ਤਿਆਰ ਹੋਈ ਜਾਂਦੀਆਂ ਵੀ ਇਹਨਾਂ ਨੂੰ ਅੱਗੇ ਸੇਲ ਕਰ ਦਿਆਂਗੇ।
ਜੀ। ਸੋ ਫਿਰ ਵਿੱਚ ਵੀਰ ਕਹਿੰਦੇ ਬਰੀਡਿੰਗ ਯਾਰ, ਬਰੀਡਿੰਗ ਦਾ ਮੰਨ ਕੇ ਚੱਲ ਆਹ ਹੁੰਦੀ ਆ ਬਰੀਡਿੰਗ ਯਾਰ ਹਨਾ, ਵੀ ਗੌਰ ਰੱਖੋ ਫਿਰ ਚਾਰ ਪੰਜ ਸਾਲਾਂ 'ਚ ਪਸ਼ੂ ਜੁੜ ਜਾਂਦਾ ਯਾਰ।
ਹਾਂਜੀ ਹਾਂਜੀ, ਜੁੜੀ ਜਾਂਦੇ ਜੁੜੀ ਜਾਂਦੇ ਆ ਜੀ।
ਪਰ ਜਦੋਂ ਸੀਮਨ ਭਰਾਉਣਾ ਉਦੋਂ ਚੰਗਾ ਭਰਾਓ ਬਸ,
ਉਦੋਂ ਚੰਗਾ ਜੀ, ਸੀਮਨ ਤੇ ਤਾਂ ਪੂਰਾ ਧਿਆਨ ਰੱਖਣਾ ਪੈਂਦਾ ਵੀ ਕਿਹੜਾ ਚੰਗਾ ਜੀ।
ਕਿਉਂਕਿ ਹੁਣ ਜਿਵੇਂ ਨਵਾਬ ਦਾ ਬਹੁਤ ਨਾਂ ਚੱਲਿਆ ਵਾ
ਆ ਨਵਾਬ ਜੀ ਪੀਸੀ ਪੰਜ ਸੌ ਚੁਹੱਤਰ ਉਹ ਪੂਰੀ ਚੰਗੀ ਆਈ ਵੀ ਜੀ, ਢੁੱਡੀ ਵਾਲੇ ਸਾਹ ਦੀ ਉਹ ਕੱਟੀ ਚੰਗੀ ਆਈ ਵੀ ਜੀ। ਆਹ ਮਿਨੀ ਐਚ ਐਲ ਡੀ ਦੇ ਸੀਮਨ ਦੀ ਹੈ ਜੀ।
ਜੀ। ਅੱਛਾ
ਹਾਂਜੀ, ਆਹ ਦਿਲਬਾਗ ਦੀ ਖੜੀ ਹੈ ਜੀ।
ਅੱਛਾ
ਆਹ ਸ਼ਾਮ ਬਾਲਕੀਆ ਦੀ ਹੈ ਜੀ।
ਅੱਛਾ, ਸਾਰੇ ਸੀਮਨ ਦੀਆਂ ਹੀ ਆ।
ਉਹ ਦੋ ਦੋ ਕੋਈ ਨੂਰ ਦੀਆਂ। ਹਾਂਜੀ, ਸਾਰੇ ਸੀਮਨ ਚੰਗੇ ਭਰੇ ਵੇ ਆ ਜੀ ਆਪਣੇ ਸਾਰੇ ਕੱਟੀਆਂ ਦੇ।
ਅੱਛਾ ਜੀ। ਸੋ ਵੀਰ ਪਿੰਡ ਧੂਰਕੋਟ ਹਨਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਪਿੰਡ ਧੂਰਕੋਟ ਰਣਸੀਂਹ ਜੀ।
ਕਿਸੇ ਵੀਰ ਦੇ ਦੁੱਲ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।